ਕਿਸਮਤ ਵਿੱਚ ਲਿਖਿਆ ਮਿਲ ਕੇ ਰਹਿੰਦਾ ਹੈ, ਪਰ ਕਦੋਂ, ਕਿੱਥੇ ਤੇ ਕਿਵੇਂ, ਇਹ ਰੱਬ ਹੀ ਜਾਣਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ JSD Punjab media, ਮੈਂ ਕਰਨਦੀਪ ਕੌਰ, ਕੈਮਰਾਮੈਨ ਓਪੀ ਬੰਟੂ ਦੇ ਨਾਲ। ਅਸੀਂ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਸੋਸ਼ਲ ਮੀਡੀਆ ਤੇ ਆਪਣੇ ਫੇਮਸ ਡਾਇਲੌਗ ਹਾਈ ਗਾਈਜ਼ ਵੀਰੇ ਵਾਲੀ ਮੀਨੂ ਭੈਣ ਨਾਲ। ਸੋ ਕਰਦੇ ਉਹਨਾਂ ਨਾਲ ਗੱਲਬਾਤ ਤੇ ਪੁੱਛਦੇ ਉਹਨਾਂ ਦੇ ਸੋਸ਼ਲ ਮੀਡੀਆ ਸਫ਼ਰ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਚਾਹਾਂਗੀ ਪਹਿਲਾਂ ਤਾਂ ਤੁਸੀਂ ਮੈਮ ਸਾਨੂੰ ਆਪਣਾ ਜੋ ਤੁਸੀਂ ਜਿਸ ਕਾਰਨ ਤੁਸੀਂ ਫੇਮਸ ਹੋਏ ਹੋ, ਤੁਹਾਡਾ ਡਾਇਲੌਗ।
ਹੈਲੋ ਗਾਇਸ, ਗਾਇਸ ਦੇਖੋ ਮੈਂ ਮਟਰ ਵਾਲੇ ਚੌਲ ਬਣਾਏ। ਗਾਈਸ ਵੀਰੇ, ਗਾਈਸ ਵੀਰੇ, ਚੌਲ ਖਾਣੇ ਕਿਸੇ ਨੇ? ਚੌਲ ਖਾ ਲਓ ਮਟਰਾਂ ਵਾਲੇ। ਜਿਹੜੇ ਮਟਰਾਂ ਵਾਲੇ ਚੌਲਾਂ ਨੇ ਮੈਨੂੰ ਫੇਮਸ ਕਰਤਾ। ਮੈਂ ਮਟਰਾਂ ਵਾਲੇ ਚੌਲ ਬਣਾ ਕੇ ਮਤਲਬ ਵੀਡੀਓ ਪੋਸਟ ਕਰੀ ਸੀ, ਉਹ ਵਾਇਰਲ ਹੋ ਗਈ, ਕਾਫੀ ਮਿਲੀਅਨ ਤੱਕ ਗਈ ਆ। ਤੇ ਮੈਂ 8 ਸਾਲ ਤੋਂ ਵੀਡੀਓ ਬਣਾ ਰਹੀ ਆ, ਪਰ ਮੈਨੂੰ ਆ ਕਿ ਮੈਂ ਮਿਹਨਤ ਵੀ ਕਰਦੀ ਸੀ, ਪਰ ਚੌਲਾਂ ਨੇ ਮੈਨੂੰ ਫੇਮਸ ਕਰਤਾ। ਗਾਈਸ ਵੀਰੇ, ਮਤਲਬ ਗਾਈਸ ਵੀਰੇ ਨੇ ਫੇਮਸ ਕਰਤਾ, ਇੱਕ ਡਾਇਲੌਗ ਨੇ ਇਹ ਮਸ਼ਹੂਰ ਹੋ ਗਿਆ ਵੀਰੇ।
ਜਿੱਦਾਂ ਕਿ ਇਹਨਾਂ ਨੇ ਦੱਸਿਆ ਕਿ ਇਹਨਾਂ ਦਾ ਡਾਇਲੌਗ ਜੋ ਕਿ ਗਾਈਜ਼ ਵੀਰੇ ਕਿੰਨਾ ਜ਼ਿਆਦਾ ਫੇਮਸ ਹੋਇਆ। ਨਾਲ ਇਹਨਾਂ ਦੇ ਹਸਬੈਂਡ ਵੀ ਨੇ ਤੇ ਆਪਾਂ ਉਹਨਾਂ ਨਾਲ ਵੀ ਕਰਦੇ ਹਾਂ ਗੱਲ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਆਪਣਾ ਨਾਮ ਦੱਸੋ।
ਮੇਰਾ ਨਾਮ ਸੁਖਵੀਰ ਸਿੰਘ ਜੀ।
ਹਾਂਜੀ, ਸੋ ਇਹਨਾਂ ਨੇ ਆਪਣਾ ਹਾਂਜੀ, ਸੋ ਮੈਮ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ, ਤੁਸੀਂ ਆਪਣਾ ਇਹ ਸੋਸ਼ਲ ਮੀਡੀਆ ਜੋ ਮੈਂ ਕਹਾਂ ਕਰੀਅਰ ਇਹ ਕਿੱਦਾਂ ਸਟਾਰਟ ਕੀਤਾ, ਕਿਵੇਂ ਵੀਡੀਓਜ਼ ਅਪਲੋਡ ਕਰਨੀ ਹੈ, ਕਦੋਂ ਤੋਂ ਸਟਾਰਟ ਕੀਤੀਆਂ?
ਇਹ ਭੈਣੇ ਮੈਂ 2018 ਤੋਂ, 17 18 ਤੋਂ ਮੈਂ ਟਿਕਟੋਕ ਵੀਡੀਓ ਬਣਾਉਂਦੀ ਹੁੰਦੀ ਸੀ ਤੇ ਟਿਕਟੋਕ ਤੇ ਵੀ ਕਾਫੀ ਵੀਡੀਓ ਵਾਇਰਲ ਹੋ ਗਈਆਂ। ਜਦੋਂ ਵਾਇਰਲ ਹੋ ਗਈਆਂ, ਉਹ ਬੈਨ ਹੋ ਗਿਆ। ਹਾਂਜੀ, ਉਸ ਤੋਂ ਬਾਅਦ ਮੈਂ ਵੀਡੀਓ ਬਣਾਉਣੀਆਂ ਛੱਡਤੀਆਂ, ਕਿਉਂਕਿ ਮੈਨੂੰ ਕੋਈ ਪਤਾ ਨਹੀਂ ਸੀਗਾ ਕਿਸੇ ਐਪ ਬਾਰੇ ਵੀ ਕਿੱਥੋਂ ਮਤਲਬ ਹਨਾ, ਟਿਕਟੋਕ ਹੀ ਸੀ ਮੈਨੂੰ ਪਤਾ, ਉਹਦੇ ਬਾਰੇ ਨੌਲੇਜ ਸੀਗੀ। ਤੇ ਆ ਇੰਸਟਾਗ੍ਰਾਮ ਰੀਲਾਂ ਬਾਰੇ ਮੈਨੂੰ 1 ਸਾਲ ਪਹਿਲਾਂ ਹੀ ਪਤਾ ਚੱਲਿਆ ਤੇ 1 ਸਾਲ ਪਹਿਲਾਂ ਹੀ ਮੈਂ ਵੀਡੀਓ ਇੱਥੇ ਪੋਸਟ ਕਰਨੀਆਂ ਸ਼ੁਰੂ ਕਰਤੀਆਂ।
ਮੈਂ ਤਾਂ ਕਹਿਣਾ ਲੱਗ ਜੇ ਅੱਗ ਉਸ ਕੈਲੰਡਰ ਨੂੰ ਜਿਹਤੇ ਤੇਰੇ ਮੇਰੇ ਵਿਆਹ ਦੀ ਤਰੀਕ ਪੱਕੀ ਹੋਈ ਸੀ। ਨੀ ਉਹ ਬਾਹਮਣ ਮਰ ਜੇ ਹਾਰਟ ਅਟੈਕ ਹੋ ਕੇ ਜਿਹਨੇ ਤੇਰਾ ਮੇਰਾ ਵਿਆਹ ਕੱਢਿਆ ਸੀ। ਹਰ ਵਕਤ ਖੂਨ ਪੀਂਦੀ ਰਹੂਗੀ ਖੂਨ ਪੀਣੀ ਜੋਕ।
ਜੇ ਮੈਂ ਖੂਨ ਪੀਣੀ ਜੋਕ ਹੁੰਦੀ ਨਾ, ਹੁਣ ਤੱਕ ਤੇਰਾ ਖੂਨ ਪੀ ਕੇ ਤੇਰਾ ਵਜੂਦ ਖਤਮ ਕਰ ਦਿੰਦੀ। ਸ਼ੁਕਰ ਕਰ ਮੇਰੇ ਅੰਦਰਲੀ ਡੈਣ ਨਹੀਂ ਜਾਗੀ, ਜਿੱਦਣ ਉਹ ਜਾਗ ਪਈ ਤੈਨੂੰ ਕੱਚੇ ਨੂੰ ਖਾ ਜੂ।
ਕੋਈ ਨੀ, ਤੂੰ ਵੀਡੀਓ ਬਣਾਇਆ ਕਰ, ਆਪਣੀ ਲਾਈਫ ਅੱਗੇ ਦੇਖ, ਬੱਚੇ ਦੇਖ ਹਨਾ, ਵੀ ਕਿ ਉਹ ਵਾਪਸ ਤਾਂ ਆਣਾ ਨਹੀਂ ਹਨਾ, ਉਹ ਚਲਾ ਗਿਆ ਜਿਹੜਾ। ਫਿਰ ਮੈਂ ਦੁਬਾਰਾ ਤੋਂ ਮਤਲਬ ਰੀਲਾਂ ਬਣਾਉਣੀਆਂ ਸ਼ੁਰੂ ਕਰਤੀਆਂ। ਉਹ ਜਦੋਂ ਮੈਂ ਬਣਾਈ, ਮਤਲਬ ਥੋੜੇ ਦਿਨ ਪਹਿਲਾਂ, ਮਹੀਨਾ ਪਹਿਲਾਂ ਰੀਲ ਵਾਇਰਲ ਹੋ ਗਈ ਇੱਕ ਕੁਦਰਤੀ, ਤੇ ਬਸ ਉਹ ਗਾਈਸ ਵੀਰੇ ਹੀ ਬਸ ਫੇਮਸ ਹੋ ਗਿਆ, ਬਾਕੀ ਤੁਸੀਂ ਦੇਖਿਆ ਹੀ ਆ।
ਸੋ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ, ਜਿੱਦਾਂ ਤੁਸੀਂ ਵੀਡੀਓਜ਼ ਬਣਾਉਂਦੇ ਸੀ, ਤੁਹਾਨੂੰ ਘਰ ਵਿੱਚ ਕੋਈ ਰੋਕ ਟੋਕ, ਕੋਈ ਮਨਾਹੀ ਤਾਂ ਨਹੀਂ ਸੀ?
ਨਹੀਂ, ਇਹਨਾਂ ਨੇ ਮੈਨੂੰ ਕਦੀ ਨਹੀਂ ਰੋਕਿਆ, ਕਦੀ ਨਹੀਂ ਇਹਨਾਂ ਨੇ ਮੈਨੂੰ ਮਤਲਬ ਜਦੋਂ ਇਹ ਮੈਨੂੰ ਐ ਬਸ ਕਹਿੰਦੇ ਸੀ ਵੀ ਕੋਈ ਲਾਂਭਾ ਨਹੀਂ ਆਉਣਾ ਚਾਹੀਦਾ, ਵੀ ਤੂੰ ਵੀਡੀਓ ਬਣਾ, ਆਪਣਾ ਲਾਈਫ ਇੰਜੋਏ ਕਰ। ਕਦੀ ਇਹਨਾਂ ਨੇ ਮੈਨੂੰ ਕਿਸੇ ਚੀਜ਼ ਤੋਂ, ਪਿੰਡ 'ਚ ਰਹਿੰਦੇ ਆ, ਪਿੰਡ ਦਾ ਮਾਹੌਲ ਤੁਹਾਨੂੰ ਪਤਾ ਹੀ ਆ, ਮਤਲਬ ਕਹਿੰਦੇ ਆ, ਲੋਕ ਕਹਿੰਦੇ ਹੁੰਦੇ ਸੀ ਵੀ ਇਹ ਕੀ ਕਰੀ ਜਾਂਦੀ ਆ ਹਨਾ, ਕੀ ਲੱਗੀ ਰਹਿੰਦੀ ਆ ਕੈਮਰੇ ਮੂਹਰੇ, ਐਵੇਂ ਚੰਗਾ ਨਹੀਂ ਲੱਗਦਾ। ਪਿੰਡ ਦੀਆਂ ਬੀਬੀਆਂ ਕਹਿ ਦਿੰਦੀਆਂ ਸੀਗੀਆਂ। ਹੁਣ ਤਾਂ ਵੈਸੇ ਸਾਰੇ ਖੁਸ਼ ਆ, ਉਦੋਂ ਕਹਿ ਦਿੰਦੀਆਂ ਸੀ ਵੀ ਇਹ ਕੀ ਲੱਛਣ ਜੇ ਕਰਦੀ ਆ, ਵੀਡੀਓ ਬਣਾਉਂਦੀ ਆ।
ਲੈ ਇਹ ਨੈੱਟ ਤੇ ਫੋਟੋਆਂ ਪਾਉਂਦੀ ਆ। ਸਾਡੇ ਘਰ ਦੇ ਵੀ ਵਿੱਚ ਕਹਿ ਦਿੰਦੇ ਸੀ ਆਪਦੇ ਸਹੁਰਿਆਂ 'ਚ, ਲੈ ਇਹ ਤਾਂ ਨੈੱਟ ਤੇ ਫੋਟੋਆਂ ਪਾਉਂਦੀ ਆ, ਵੀਡੀਓ ਪਾਉਂਦੀ ਆ, ਹਨਾ, ਇਹਨੂੰ ਸਾਰੇ ਦੇਖਦੇ ਲੋਕ। ਮੁੜ ਕੇ ਜਦੋਂ ਹੁਣ ਵੀਡੀਓ ਵਾਇਰਲ, ਆਪਾਂ ਕੋਈ ਗਲਤ ਵੀਡੀਓ ਤਾਂ ਬਣਾਈ ਨਹੀਂ ਅੱਜ ਤੱਕ, ਤੁਸੀਂ ਦੇਖੇ ਆ, ਮਤਲਬ ਵਧੀਆ ਘਰੇਲੂ ਵੀਡੀਓ ਬਣਾਈ ਦੀਆਂ ਨੇ ਤੇ ਸਭ ਨੂੰ ਉਹ ਪਸੰਦ ਆਉਂਦੀਆਂ ਨੇ ਵੀਰੇ।
ਸੋ ਤੁਸੀਂ ਦੇਖ ਸਕਦੇ ਹੋ ਕਿੱਦਾਂ ਇਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਪਿੰਡ ਵਿੱਚ ਤੇ ਇਹਨਾਂ ਦੇ ਆਸ ਗੁਆਂਢ ਵਿੱਚ ਵੀ ਲੋਕ ਇਹਨਾਂ ਦਾ ਵਿਰੋਧ ਕਰਦੇ ਸਨ ਕਿ ਇਹ ਵੀਡੀਓਜ਼ ਪਾਉਂਦੀਆਂ ਨੇ, ਕਿਉਂਕਿ ਇਹ ਪਿੰਡ ਵਿੱਚ ਰਹਿੰਦੇ ਨੇ। ਸੋ ਪਰ ਫਿਰ ਵੀ ਇਹਨਾਂ ਨੇ ਆਪਣੇ ਤੇ ਵਿਸ਼ਵਾਸ ਰੱਖਿਆ ਤੇ ਆਪਣੀਆਂ ਵੀਡੀਓਜ਼ ਪਾਉਂਦੇ ਗਏ ਤੇ ਤੁਸੀਂ ਅੱਜ ਵੇਖ ਸਕਦੇ ਹੋ ਕਿੱਦਾਂ ਇਹਨਾਂ ਦੀ ਵੀਡੀਓ ਵਾਇਰਲ ਹੋਈ ਤੇ ਇਹ ਕਿੰਨੇ ਜ਼ਿਆਦਾ ਫੇਮਸ ਹੋ ਗਏ ਨੇ। ਸੋ ਮੈਂ ਪੁੱਛਣਾ ਚਾਹਾਂਗੀ ਕਿ ਤੁਹਾਨੂੰ ਜੋ ਤੁਹਾਡੇ ਫੈਨਸ ਮਤਲਬ ਕਿ ਤੁਹਾਡੇ ਵਾਸਤੇ ਤੋਹਫੇ ਭੇਜਦੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਤੇ ਮੈਂ ਪਹਿਲੀ ਗੱਲ ਤਾਂ ਪਹਿਲਾਂ ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰੂੰਗੀ ਜਿਨ੍ਹਾਂ ਨੇ ਸਾਡਾ ਘਰ ਬਣਵਾਇਆ। ਸਾਡਾ ਘਰ ਕੱਚਾ ਸੀਗਾ ਭੈਣੇ, ਛੱਤ ਚੋਂਦੀ ਸੀ ਸਾਡੇ, ਮੇਰੇ ਬੈੱਡ ਵੀ ਮਤਲਬ ਸਮਾਨ ਖਰਾਬ ਹੋ ਗਿਆ ਘਰ ਦਾ, ਜੋ ਵੀ ਮੇਰੇ ਮਾਪੇ ਨੇ ਗਰੀਬੀ ਦਾ ਵੇ ਜੋ ਕੀਤਾ ਸੀ ਹਨਾ, ਬਿਸਤਰੇ ਵਗੈਰਾ ਗਲ ਗਏ ਤੇ ਮੇਰੀ ਛੱਤ ਚੋਣ ਦੀ ਕਰਕੇ ਸਾਡਾ ਮਤਲਬ ਸਾਰਾ ਨੁਕਸਾਨ ਬਹੁਤ ਹੁੰਦਾ ਸੀਗਾ। ਟੀਵੀ ਤੱਕ ਸਾਡਾ ਸੜ ਗਿਆ ਹਨਾ ਉੱਤੇ ਪਾਣੀ ਪੈਣ ਨਾਲ। ਤੇ ਉਹ ਭੈਣ ਨੇ ਕਿਸੇ ਨੇ ਸਾਡੀ ਮਦਦ ਕਰੀ ਆ ਉਹਨਾਂ ਨੇ, ਅਸੀਂ ਤਾਂ ਕਹਿੰਦੇ ਰੱਬ ਉਹਨਾਂ ਨੂੰ ਬਹੁਤਾ ਬਹੁਤਾ ਦੇਵੇ ਪਰਮਾਤਮਾ। ਤੇ ਜਿਹੜੇ ਭੈਣ ਭਰਾਵਾਂ ਨੇ ਬਾਹਰ NRI ਨੇ ਮੇਰੀ ਸਪੋਰਟ ਕੀਤੀ ਆ, ਮੇਰੀ ਮਦਦ ਕਰੀ ਆ, ਉਹਨਾਂ ਨੂੰ ਵੀ ਮੈਂ ਕਹਿੰਦੀ ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਜਿਹੜੇ ਮੈਨੂੰ ਗਿਫਟ ਭੇਜ ਰਹੇ ਆ, ਤੇ ਮੈਂ ਸੋਚਿਆ ਨਹੀਂ ਸੀ ਵੀ ਮੈਨੂੰ ਇੰਨਾ ਪਿਆਰ ਮਿਲੂਗਾ ਹਨਾ, ਇੰਨਾ ਜ਼ਿਆਦਾ ਪਿਆਰ ਮਿਲਦਾ ਪਿਆ, ਕਦੀ ਵੀ ਨਹੀਂ ਸੋਚਿਆ ਸੀ ਵੀਰੇ ਮੈਨੂੰ ਇੱਦਾਂ। ਮੇਰਾ ਕਦੀ ਕਿਸੇ ਨੇ ਅੱਜ ਤੱਕ ਜਨਮ ਦਿਨ ਵੀ ਨਹੀਂ ਸੀ ਮਨਾਇਆ ਤੇ ਗਿਫਟ ਤਾਂ ਦੂਰ ਦੀ ਗੱਲ ਆ, ਹੁਣ ਇਹ ਵੀ ਜਿੰਨੇ ਜੋਗੇ ਆ ਕਰੀ ਜਾਂਦੇ ਆ, ਉਹ ਜੀ ਗੱਲ ਨਹੀਂ। ਤੇ ਪਰ ਮੈਂ ਬਹੁਤ ਖੁਸ਼ ਹਾਂ ਭੈਣੇ ਹੁਣ।
ਹਾਂਜੀ, ਜਿੱਦਾਂ ਕਿ ਇਹਨਾਂ ਨੇ ਆਪਣੀ ਖੁਸ਼ੀ ਜ਼ਾਹਿਰ ਸਾਡੇ ਨਾਲ ਕੀਤੀ ਤੇ ਇਹਨਾਂ ਨੇ ਦੱਸਿਆ ਕਿ ਇਹਨਾਂ ਨੂੰ ਲੋਕ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ। ਸੋ ਮੈਂ ਕਹਿਣਾ ਚਾਹਾਂਗੀ ਸਾਡੇ ਦਰਸ਼ਕਾਂ ਨੂੰ ਕਿ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਹਨਾਂ ਦੀ ਸਪੋਰਟ ਕਰ ਸਕਣ ਤੇ ਇਹ ਆਪਣੀ ਪਹਿਚਾਣ ਹੋਰ ਜ਼ਿਆਦਾ ਵਧੀਆ ਬਣਾ ਸਕਣ। ਸੋ ਜਿੱਦਾਂ ਕਿ ਤੁਸੀਂ ਦੱਸਿਆ ਕਿ ਤੁਹਾਡਾ ਘਰ ਕੱਚਾ ਸੀ ਤੇ ਮਤਲਬ ਕਿ ਤੁਸੀਂ ਗਰੀਬੀ ਲਾਈਨ ਵਿੱਚੋਂ ਉੱਠੇ ਹੋ, ਸੋ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਮਤਲਬ ਕਿ ਹੁਣ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ ਵੀ ਪਹਿਲਾਂ ਵਾਲੀ ਲਾਈਫ ਨਾਲੋਂ ਤੇ ਹੁਣ ਥੋੜ੍ਹਾ ਇਹ ਵੀ ਕੀ ਡਿਫਰੈਂਸ ਤੁਹਾਨੂੰ ਲੱਗ ਰਿਹਾ ਹੈ?
ਪਹਿਲਾਂ ਭੈਣੇ ਇਦਾਂ ਸੀਗਾ, ਰੋਟੀ ਪਾਣੀ ਤਾਂ ਚੱਲੀ ਜਾਂਦਾ, ਦਾਲ ਫੁਲਕਾ ਤਾਂ ਹਨਾ, ਮਹਾਰਾਜ ਐਵੇਂ ਕਹੀਏ ਸਾਨੂੰ ਭੁੱਖਾ ਨਹੀਂ ਕਦੀ ਸੌਣ ਦਿੱਤਾ ਵਾਹਿਗੁਰੂ ਜੀ ਨੇ। ਹਾਂ, ਜਿਹੜੀ ਸਾਨੂੰ ਜ਼ਿਆਦਾ ਦਿੱਕਤ ਆਉਂਦੀ ਸੀਗੀ, ਮੇਰੀ ਦਵਾਈ ਚੱਲਦੀ, ਜਿਵੇਂ ਮੇਰੇ 4 ਆਪਰੇਸ਼ਨ ਹੋਏ ਆ ਹਨਾ, ਮੇਰੀਆਂ ਸਰਜਰੀਆਂ ਹੋਈਆਂ ਨੇ ਤੇ ਮੇਰੇ ਤੇ ਜ਼ਹਿਮਤ ਬਹੁਤ ਰਹੀ ਆ। ਤੇ ਇਹਨਾਂ ਨੇ ਕਰਜ਼ਾ ਚੱਕ ਕੇ ਮੇਰੇ ਆਪਰੇਸ਼ਨ ਕਰਾਏ ਪਿੰਡ 'ਚੋਂ, ਕਦੀ ਕਿਸੇ ਤੋਂ ਕੁਛ ਕਿੰਨੇ ਫੜ, ਕਿਸੇ ਤੋਂ ਫੜ ਹਨਾ, ਇੱਦਾਂ ਇਹਨਾਂ ਨੇ ਮੇਰਾ ਇਲਾਜ ਕਰਵਾਇਆ। ਤੇ ਉਸ ਤੋਂ ਬਾਅਦ ਜਾਣੀ ਉਹ ਪਹਿਲਾਂ ਮਤਲਬ ਦਵਾਈ ਬੂਟੀ ਦਾ ਮੈਨੂੰ ਬਹੁਤ ਔਖਾ ਹੁੰਦਾ ਸੀਗਾ ਵੀ ਉਹ ਨਹੀਂ ਸੀ ਮੈਂ ਲੈ ਪਾਉਂਦੀ, ਇਲਾਜ ਨਹੀਂ ਸੀ ਆਪਣਾ ਕਰਾ ਪਾਉਂਦੀ। ਕਈ ਕਹਿ ਦਿੰਦੇ ਸੀ ਜੇ ਕਿਸੇ ਤੋਂ ਮਦਦ ਮੰਗਣੀ ਵੀ ਰਿਸ਼ਤੇਦਾਰ ਤੋਂ ਵੀ, ਉਹਨਾਂ ਨੇ ਮੈਨੂੰ ਫ੍ਰੀ ਵਾਲਾ ਪੋਸਟਰ ਦੇ ਸੈਂਡ ਕਰ ਦੇਣਾ ਵੀ ਫਲਾਨੀ ਜਗ੍ਹਾ ਫ੍ਰੀ ਇਲਾਜ ਹੁੰਦਾ, ਜਦ ਕਿ ਹੁੰਦਾ ਨਹੀਂ, ਕਿਤੇ ਨਹੀਂ ਫ੍ਰੀ ਭੈਣੇ ਹੁੰਦਾ, ਪੈਸੇ ਲਾਣੇ ਹੀ ਪੈਂਦੇ ਆ, ਕਿਤੇ ਵੀ ਖਰਚਾ ਕਰਨਾ ਪੈਂਦਾ ਆ ਇਲਾਜ ਵਾਸਤੇ। ਮੇਰੇ ਨਾਲ ਹੋਈਆਂ ਨੇ। ਤੇ ਉਸ ਮੈਂ ਪਹਿਲਾਂ ਵਾਲੇ ਸਮੇਂ 'ਚ ਜਾਣੀ ਮੈਂ ਬਹੁਤ ਕੱਪੜਾ ਲੀੜਾ ਮਤਲਬ ਮੈਂ ਜਿਹੋ ਜਿਹਾ ਮਿਲ ਗਿਆ ਭੈਣ ਭਰਾ ਦੇ ਦਿੰਦੇ ਸੀ, ਮੈਂ ਪਾ ਲੈਂਦੀ ਸੀ ਪੁਰਾਣਾ। ਤੇ ਹੁਣ ਦੀ ਲਾਈਫ ਇੱਦਾਂ ਹੈ, ਹੁਣ ਮੈਂ ਆਪਣੀ ਪਸੰਦ ਦਾ ਸੂਟ ਵੀ ਲੈ ਲੈਂਦੀ ਹਾਂ ਵੀ ਮੈਨੂੰ ਭੈਣ ਭਰਾ ਗਿਫਟ ਵੀ ਭੇਜ ਦਿੰਦੇ ਆ ਹਨਾ। ਤੇ ਮੈਂ ਆਪਦੀ ਪਸੰਦ ਦੀ ਜੁੱਤੀ ਵੀ ਨਹੀਂ ਕਦੀ ਲਈ ਸੀਗੀ ਤੇ ਮੇਰਾ ਮੁੰਡਾ ਸੀ ਉਹਨੂੰ ਵੀ ਨਹੀਂ ਕਦੀ ਮਤਲਬ ਇੱਦਾਂ ਉਹਦੇ ਵੀ ਸ਼ੌਂਕ ਨਹੀਂ ਕਦੀ ਪੁਗਾ ਪਾਏ ਬੱਚਿਆਂ ਦੇ ਦੋਨਾਂ ਦੇ। ਤੇ ਹੁਣ ਅਸੀਂ ਵਧੀਆ ਕਰਦੇ ਹਾਂ, ਪਾਉਂਦੇ ਹਾਂ ਕੱਪੜਾ ਲੀੜਾ ਵੀ ਮਹਾਰਾਜ ਦੀ ਕਿਰਪਾ ਨਾਲ।
ਸੋ ਮੈਂ ਚਾਹਾਂਗੀ, ਇੱਕ ਵਾਰ ਫੇਰ ਮੈਂ ਕਹਿਣਾ ਚਾਹਾਂਗੀ ਕਿ ਤੁਸੀਂ ਵੀਡੀਓਜ਼ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਹੋ ਸਕੇ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਇਹਨਾਂ ਕੋਲ ਇੱਕ ਇਹੋ ਜਿਹਾ ਟਾਈਮ ਸੀ, ਇਹਨਾਂ ਕੋਲ ਦਵਾਈ ਨੂੰ ਵੀ ਪੈਸੇ ਨਹੀਂ ਹੁੰਦੇ ਸੀ। ਸੋ ਮੈਂ ਚਾਹਾਂਗੀ ਤੁਸੀਂ ਵੀਡੀਓਜ਼ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਜੋ ਇਹ ਆਪਣਾ ਇਲਾਜ ਕਰਾ ਸਕਣ ਤੇ ਵੱਧ ਤੋਂ ਵੱਧ ਲੋਕ ਇਹਨਾਂ ਨਾਲ ਜੁੜ ਸਕਣ। ਸੋ ਹਾਂਜੀ ਸਰ, ਮੈਂ ਹੁਣ ਤੁਹਾਡੇ ਤੋਂ ਪੁੱਛਣਾ ਚਾਹਾਂਗੀ ਕਿ ਜਿੱਦਾਂ ਤੁਹਾਡੇ ਵਾਈਫ ਵੀਡੀਓਜ਼ ਬਣਾਉਂਦੇ ਨੇ, ਵੀ ਮਤਲਬ ਕਿ ਆਂਢ ਗੁਆਂਢ ਦੇ ਲੋਕ ਤੁਹਾਨੂੰ ਵੀ ਮਤਲਬ ਕੁਝ ਕਹਿੰਦੇ ਨਹੀਂ ਸੀ ਜਾਂ ਤਾਨੇ ਨਹੀਂ ਸੀ ਮਾਰਦੇ?
ਹਾਂ, ਕਹਿੰਦੇ ਸੀ, ਬਹੁਤ ਕਹਿੰਦੇ ਸੀ।
ਹਾਂਜੀ, ਮਤਲਬ ਕੀ ਕਹਿੰਦੇ ਸੀ?
ਵੀ ਆਹ ਵੀਡੀਓ ਪਾਈ ਜਾਂਦੀ ਆ। ਹਾਂਜੀ। ਇਹ ਚੰਗਾ ਕੰਮ ਨਹੀਂ ਇਹ। ਹਾਂਜੀ। ਮੈਂ ਕਹਿੰਦਾ ਦਵਾਈ ਖਾਂਦੀ ਆ, ਦਿਮਾਗ ਦੀ ਵੀ, ਟੈਨਸ਼ਨ ਦੀ ਵੀ ਦਵਾਈ ਖਾਂਦੀ ਰਹੀ ਆ। ਹਾਂਜੀ। ਜਦੋਂ ਇਹ ਵੀਡੀਓ ਬਣਾਉਣ ਲੱਗ ਪਈ, ਦਵਾਈ ਬੰਦ ਹੀ ਹੋ ਗਈ ਇਹਦੀ। ਮੈਂ ਕਿਹਾ ਵੀ ਚੱਲ ਕੋਈ ਨਹੀਂ, ਬਣਾਈ ਜਾਂਦੇ। ਮੈਂ ਕਿਹਾ ਕੋਈ ਚੱਕਰ ਹੀ ਨਹੀਂ, ਕਿਹੜਾ ਗਲਤ ਵੀਡੀਓ ਬਣਾਉਂਦੀ, ਵਧੀਆ ਵੀਡੀਓ ਬਣਾਉਂਦੀ ਸੀਗੀ। ਮੈਂ ਇਹਨੂੰ ਰੋਕਿਆ ਹੀ ਨਹੀਂ ਸੀ ਕਦੇ ਵੀ।
ਹਾਂਜੀ, ਜਿੱਦਾਂ ਕਿ ਇਹਨਾਂ ਦੇ ਹਸਬੈਂਡ ਨੇ ਵੀ ਦੱਸਿਆ ਕਿ ਇਹਨਾਂ ਨੇ ਆਪਣੀ ਵਾਈਫ ਨੂੰ ਕਦੇ ਨਹੀਂ ਰੋਕਿਆ, ਕੋਈ ਪਰਵਾਹ ਨਹੀਂ ਕੀਤੀ ਲੋਕਾਂ ਦੀ ਕਿ ਲੋਕ ਕੀ ਕਹਿੰਦੇ ਨੇ। ਸੋ ਮੈਂ ਤਾਂ ਚਾਹਾਂਗੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਦੀ ਸਪੋਰਟ ਕਰੋ। ਸੋ ਮੈਨੂੰ ਤਾਂ ਇਹਨਾਂ ਨਾਲ ਮਿਲ ਕੇ ਬਹੁਤ ਜ਼ਿਆਦਾ ਵਧੀਆ ਲੱਗਿਆ। ਤੁਸੀਂ ਵੀ ਸਾਨੂੰ ਕਮੈਂਟ ਬਾਕਸ ਵਿੱਚ ਦੱਸਿਓ ਕਿ ਤੁਹਾਨੂੰ ਇਹਨਾਂ ਨਾਲ ਗੱਲਬਾਤ ਕਰਕੇ ਕਿੱਦਾਂ ਲੱਗਿਆ। ਚਲੋ, ਮੈਂ ਹੁਣ ਚਾਹਾਂਗੀ ਕਿ ਤੁਸੀਂ ਸਾਡੇ ਦਰਸ਼ਕਾਂ ਨੂੰ ਆਪਣੇ ਜੋ ਡਾਇਲੌਗ ਨੇ ਉਹ ਬੋਲ ਕੇ ਥੋੜਾ ਜਿਹਾ ਹਸਾਓ ਤੇ ਉਹਨਾਂ ਦਾ ਮਨੋਰੰਜਨ ਕਰੋ।
ਮੈਂ ਤਾਂ ਇਹੀ ਕਹੂੰਗੀ ਗਾਈਸ ਵੀਰੇ, ਤੁਸੀਂ ਚੈਨਲ ਨੂੰ ਬਾਈ ਹੁਣਾਂ ਦੇ ਵੀ ਸਪੋਰਟ ਕਰਿਓ। ਇੰਟਰਵਿਊ ਲੈਣ ਆਏ ਆ ਬਾਈ ਹੁਣੇ, ਤੇ ਇਹ ਜਿਵੇਂ ਮੇਰੇ ਤੁਸੀਂ ਗਾਈਸ ਵੀਰੇ ਡਾਇਲੌਗ ਨੂੰ ਫੇਮਸ ਕੀਤਾ ਹਨਾ, ਤੇ ਮੇਰੀ ਇਹ ਇੰਟਰਵਿਊ ਤੇ ਵੀ ਵਾਧੂ ਵਾਧੂ ਤੁਸੀਂ ਲਾਈਕ ਸ਼ੇਅਰ ਕਰ ਦਿਓ, ਠੀਕ ਆ? ਇਹਨਾਂ ਨੂੰ ਵੀ ਵਾਧੂ ਵਾਧੂ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੀ ਭੈਣ ਜੇ ਮੇਰੀ ਸਪੋਰਟ ਕਰੋਗੇ ਹਨਾ, ਤੇ ਮੇਰੇ ਨਾਲ ਹੀ ਤੁਹਾਡੀ।
ਹਾਂਜੀ, ਮੈਂ ਚਾਹਾਂਗੀ ਕਿ ਹੁਣ ਤੁਸੀਂ ਆਪਣੇ ਜੋ ਚਾਹਵਾਨ ਨੇ, ਜੋ ਤੁਹਾਡੇ ਫੈਨਸ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰੇ ਆਪਣੇ ਗਾਈਸ ਵੀਰਾਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰੂੰਗੀ ਗਾਈਸ ਵੀਰੇ ਵੀ ਆਪਣਾ ਪੰਜਾਬ ਬਚਾ ਲਓ। ਕੋਈ ਵੀ ਕਿਤੇ ਵੀ ਆ, ਨਸ਼ੇ 'ਚ ਨਾ ਪਾਓ ਵੀਰੇ। ਇਹ ਨਾ ਹੋਵੇ ਮਤਲਬ ਇਹ ਸਭ ਬਹੁਤ ਦੇਖਿਆ ਨਹੀਂ ਜਾਂਦਾ, ਕੋਈ ਕਿਤੇ ਪਿਆ ਨਸ਼ਾ ਟੀਕਾ ਲਾ ਕੇ, ਕੋਈ ਕਿਤੇ। ਵੀਰੇ ਨਸ਼ਾ ਛੱਡੋ, ਕੋਹੜ ਕੱਢੋ। ਨਸ਼ਾ ਇਹ ਘਰਾਂ ਨੂੰ ਉਜਾੜ ਦਿੰਦਾ। ਜਿਹਦੇ ਘਰੇ ਨਸ਼ਾ ਵੜ ਗਿਆ, ਉਹਦਾ ਕੁਛ ਨਹੀਂ ਰਹਿੰਦਾ ਤੇ ਉਹਦੇ ਪਰਿਵਾਰ ਵਾਲੇ ਉਦੋਂ ਜ਼ਿਆਦਾ ਤੰਗ ਹੁੰਦੇ ਆ। ਕਿਸੇ ਦੀ ਕੋਈ, ਕਿਸੇ ਦਾ ਭਰਾ ਹੁੰਦਾ, ਕਿਸੇ ਦਾ ਬੰਦਾ ਆਦਮੀ ਹੁੰਦਾ, ਪਤੀ ਹੁੰਦਾ, ਕਿਸੇ ਦਾ ਪੁੱਤ ਹੁੰਦਾ। ਬਹੁਤ ਔਖਾ ਇੱਕ ਮਾਂ ਦਾ ਪੁੱਤ ਜਾਣਾ ਇਸ ਦੁਨੀਆ ਤੋਂ ਨਸ਼ੇ ਕਰਕੇ। ਨਸ਼ਾ ਜਿਹੜਾ ਨਾ ਵੀਰੇ, ਇਹ ਮੈਂ ਕਹਿੰਦੀ ਆ ਵੀਰ ਬਣ ਕੇ ਨਸ਼ੇ ਤੋਂ ਦੂਰ ਰਹੋ। ਇਹ 2 ਮਿੰਟ ਦਾ ਨਸ਼ਾ ਤੁਹਾਡਾ ਸਾਰੀ ਉਮਰ ਤੁਹਾਡੀ ਜ਼ਿੰਦਗੀ ਬਰਬਾਦ ਕਰ ਦੂਗਾ। ਜਿਹੜੇ ਅੱਜ ਦੇ ਨੌਜਵਾਨ ਪੀੜ੍ਹੀ ਆ, ਮੈਂ ਉਹਨਾਂ ਨੂੰ ਇਹੀ ਕਹੂੰਗੀ ਪੁੱਤ ਵੀ ਤੁਸੀਂ ਜੇ ਤੁਹਾਡਾ ਕੋਈ ਯਾਰ ਮਿੱਤਰ ਤੁਹਾਨੂੰ ਕਹਿੰਦਾ ਲੈ ਲਾ ਕੇ ਦੇਖ ਲਾ, ਆਹ ਚੀਜ਼ ਲਾ ਲਾ ਤੂੰ, ਵੀਰੇ ਜਮਾਂ ਨਾ ਇਹੋ ਜਿਹਾ ਕੰਮ ਕਰੋ। ਤੁਸੀਂ ਥੋੜੀ ਦੇਰ ਲਈ ਅਗਲੇ ਦੀ ਗੱਲਾਂ ਚ ਆ ਕੇ ਯਾਰੀ ਦੋਸਤੀ ਚ ਕਰ ਲਓਗੇ, ਭੁਗਤਣਾ ਤੁਹਾਡੇ ਟੱਬਰ ਨੂੰ ਪਊਗਾ, ਤੁਹਾਡੀ ਮਾਂ ਨੂੰ ਭੁਗਤਣਾ ਪਊ, ਤੁਹਾਡੇ ਪਿਓ ਨੂੰ। ਉਹਨਾਂ ਨੂੰ ਤੁਹਾਡੇ ਤੇ ਕਿੰਨੀਆਂ ਆਸਾਂ ਹੁੰਦੀਆਂ ਵੀਰੇ, ਉਹਨਾਂ ਨੂੰ ਉਹ ਇੱਕ ਹਿਸਾਬ ਦਾ ਤੁਸੀਂ ਉਹਨਾਂ ਦਾ ਫਿਊਚਰ ਆ ਹਨਾ, ਭਵਿੱਖ ਆ, ਤੇ ਤੁਸੀਂ ਇੱਕ ਨਸ਼ਾ ਯਾਰੀ ਦੋਸਤੀ 'ਚ ਲੱਗ ਜਾਂਦੇ ਹੋ ਰਲ ਮਿਲ ਕੇ ਲਾ ਕੇ, ਮੁੜ ਕੇ ਸਾਰੀ ਕਿੰਨੇ ਘਰ ਬਰਬਾਦ ਹੁੰਦੇ ਆ। ਮੈਂ ਇਹੀ ਕਹੂੰਗੀ ਗਾਈਸ ਵੀਰੇ, ਨਸ਼ੇ ਤੋਂ ਦੂਰ ਰਹੋ ਵੀਰੇ, ਨਸ਼ਿਆਂ ਦੇ ਨੇੜੇ ਨਾ ਲੱਗੋ। ਸਾਡੇ ਵੀ ਦੋ ਬੱਚੇ ਆ, ਮੈਂ ਵੀ ਇਹਨਾਂ ਦੇ ਇਹੀ ਸੋਚਦੀ ਰਹਿੰਦੀ ਆ ਵੀ ਮੇਰੇ ਪੁੱਤ ਰੱਬਾ ਗਰੀਬੀ ਕੱਟ ਲਾਂਗੇ ਪਰ ਬੱਚੇ ਨਸ਼ੇ 'ਚ ਨਾ ਪੈਣ, ਨਸ਼ਾ ਨਾ ਘਰ 'ਚ ਵੜੇ ਕਿਸੇ ਦੇ ਪੁੱਤ, ਧੀ ਪੁੱਤ ਨਸ਼ੇ ਤੇ ਨਾ ਲੱਗੇ। ਗਰੀਬੀ ਜ਼ਰੂਰ ਦੇ ਦੀ ਪਰ ਨਸ਼ਾ ਨਹੀਂ।
ਹਾਏ ਗਾਈਸ ਵੀਰੇ, thank you.
ਹਾਂਜੀ ਦੋਸਤੋ, ਤੁਸੀਂ ਦੇਖਿਆ ਕਿ ਇਹਨਾਂ ਨੇ ਆਪਣੇ ਫੈਨਸ, ਆਪਣੇ ਚਾਹਵਾਨ ਨੂੰ ਕਿੰਨਾ ਜ਼ਿਆਦਾ ਵਧੀਆ ਮੈਸੇਜ ਦਿੱਤਾ। ਸੋ ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਕਰਨਾ ਨਾ ਭੁੱਲਿਓ।
ਮਾਂ ਨਾਲ ਤਾਂ ਵਧੀਆ ਬੋਲਦਾ, ਮੇਰੇ ਨਾਲ ਲੜ ਪੈਂਦਾ।
ਮੇਰੀ ਮਾਂ ਨੇ ਮੈਨੂੰ ਬੋਲਣਾ ਸਿਖਾਇਆ, ਉਹਦੇ ਨਾਲ ਬੋਲਦਾ। ਤੈਂ ਮੈਨੂੰ ਲੜਨਾ ਸਿਖਾਇਆ, ਤੇਰੇ ਨਾਲ ਲੜਦਾ।
ਬਸ ਤੂੰ ਤਾਂ ਆਪਦੀ ਮਾਂ ਦਾ ਬਣ ਕੇ ਰਹਿ ਜਾ ਕਰ।
ਉਹ ਇਸ ਘਰ ਦੀ ਮਾਲਕ ਹੈ, ਤੂੰ ਬਾਹਰੋਂ ਆਈ ਹੋਈ ਹੈ।
ਤੇਰੀ ਮਾਂ ਕਿਹੜਾ ਉਰੇ ਜੰਮੀ ਤੀ, ਉਹ ਵੀ ਬਾਹਰੋਂ ਹੀ ਆਈ ਹੈ, ਤੇਰਾ ਬਹਿ ਜੇ ਬੇੜਾ।
ਹਾਂਜੀ ਭਾਜੀ, ਜਿੱਦਾਂ ਕਿ ਤੁਸੀਂ ਇੱਕ ਵੀਡੀਓ ਵਿੱਚ ਭਜਨਾ ਅਮਲੀ ਬਣੇ ਸੀ, ਸੋ ਸਾਨੂੰ ਉਸ ਵੀਡੀਓ ਬਾਰੇ ਦੱਸੋ ਕੁਝ, ਜੋ ਤੁਹਾਡਾ ਕਰੈਕਟਰ ਇਹਨਾਂ ਨੇ ਬਣਾਇਆ ਸੀ ਉਸ ਬਾਰੇ ਸਾਨੂੰ ਕੁਝ ਦੱਸੋ।
ਹਾਂਜੀ, ਭਜਨਾਂ ਵਾਲੀ ਮੈਨੂੰ ਇਹ ਨੇ ਕੱਪੜੇ ਕੁੱਪੜੇ ਪਾ ਕੇ ਉਵੇਂ ਬਣਾਤਾ ਜੀ।
ਇਹ ਲੱਗਦੇ ਵੀ ਉਹਨਾਂ ਵਰਗੇ ਸੀ ਭੈਣੇ।
ਘਰੇ ਆਇਆ, ਸੋਟੀ ਉਵੇਂ ਫੜੀ, ਐਨਕਾਂ ਲਾਈਆਂ। ਇਹਨੂੰ ਮੈਂ ਕਿਹਾ ਆ ਸ਼ਾਂਤੀ ਇਹ ਚਾਹ ਹੀ ਪਿਆ ਦੇ ਘੁੱਟ, ਬਸ ਇੰਨਾ ਕੀ ਸੀ।
ਮੈਂ ਕਿਹਾ ਅਮਲੀਆ ਆ ਜਾ, ਬਹਿ ਜਾ, ਕਿਵੇਂ ਅਮਲੀਆ?
ਔਰ ਸਾਰੇ ਲੋਕ ਇਹ ਆਂਦੇ ਵੀ ਜਮਾਂ ਹੀ ਭਜਨਾਂ ਵਾਲੀ ਲੱਗਦਾ
ਇਹ ਲੱਗਦੇ ਵੀ ਉਹਨਾਂ ਵਾਂਗੂ ਹੀ ਸੀ। ਇਹਨਾਂ ਦੀ ਦਾੜੀ ਹੁਣ ਤਾਂ ਕੱਟੀ ਹੈ ਥੋੜੀ ਜੀ, ਉਹਦੇ ਵਾਂਗੂ ਹੀ ਲੱਗਦੇ ਸੀ ਸੇਮ ਟੂ ਸੇਮ। ਇਹਨਾਂ ਦੀ ਵੀਡੀਓ ਵੀ ਆ ਉਹਦੇ ਤੇ ਇੰਸਟਾਗ੍ਰਾਮ ਤੇ।
ਭੁਲੇਖੇ 'ਚ ਹੀ ਪੈ ਗਏ ਸੀਗੇ ਵੀ ਵਾਕਿਆ ਹੀ ਭਜਨਾਂ ਵਾਲੀ ਆ। ਹਾਸੇ ਦੀਆਂ ਵੀਡੀਓ ਬਹੁਤ ਨੇ।
ਹੋਰ ਕੋਈ ਕਾਮੇਡੀ ਵੀਡੀਓ ਜੋ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨਾ ਚਾਹੋ?
ਹੋਰ ਬਸ ਇੱਕ ਅਸੀਂ ਬਣਾਈ ਸੀ ਥੋੜੇ ਦਿਨ ਪਹਿਲਾਂ ਵੀ ਵੇ ਸ਼ੁਦਾਈ ਆ ਹਨਾ, ਤੇ ਮੇਰੇ ਪਿੱਛੋਂ ਆ ਉਹ ਰੇਤਾ ਤੇ ਡਿੱਗੀ। ਪਹਿਲਾਂ ਮੈਂ ਰੇਤਾ ਤੇ ਡਿੱਗੀ, ਸਾਰੇ ਕਹਿਣ ਵੀ ਗਰਮ ਰੇਤਾ ਆ। ਫਿਰ ਉਸ ਤੋਂ ਬਾਅਦ ਅੰਦਰ ਜਾ ਕੇ ਇਹ ਸਾਰੇ ਵਿੱਚ ਕਈ ਕਹਿੰਦੇ ਨਾ ਹਾਏ ਵੀ ਇਹ ਸ਼ਰਾਬ ਨਹੀਂ, ਉਹ ਪਾਣੀ ਦੀ ਬੋਤਲ ਸੀਗੀ, ਸ਼ਰਾਬ ਨਹੀਂ ਇਹ ਪੀਂਦੇ। ਹਾਂ ਪਹਿਲਾਂ ਪੀਂਦੇ ਸੀ ਇਹ, ਪਹਿਲਾਂ ਬਹੁਤ ਸ਼ਰਾਬ ਪੀਂਦੇ ਸੀ। 5 ਸਾਲ ਪਹਿਲਾਂ ਇਹਨਾਂ ਨੇ ਮਤਲਬ 8 ਬਹੁਤ ਸ਼ਰਾਬ ਪੀਤੀ ਆ, ਇੱਕ ਤਰ੍ਹਾਂ ਦਾ ਨਹਾਉਂਦੇ ਹੀ ਸੀ। ਬਾਅਦ ਚ ਮਤਲਬ ਇਹੋ ਜਿਹਾ ਮਤਲਬ ਸਾਡੇ ਪਰਿਵਾਰ ਤੇ ਵਾਹਿਗੁਰੂ ਜੀ ਦੀ ਮਿਹਰ ਹੋਈ, ਇਹਨਾਂ ਨੇ ਸ਼ਰਾਬ ਨੂੰ ਅੱਜ ਤੱਕ ਹੱਥ ਨਹੀਂ ਲਾਇਆ, 7 ਸਾਲ ਹੋ ਗਏ।
ਪਰ ਲੋਕ ਅਜੇ ਵੀ ਨਹੀਂ ਮੰਨਦੇ।
ਮੰਨਦੇ ਨਹੀਂ, ਪਰ ਇਹਨਾਂ ਨੇ ਅੱਜ ਤੱਕ ਦਾਰੂ ਨੂੰ ਹੱਥ ਨਹੀਂ
ਇਹ ਰਾਤ ਰਾਤ ਨੂੰ ਪੀਂਦਾ ਤੇ ਪਰ ਦਾਰੂ ਨਹੀਂ ਛੱਡੀ।
ਨਹੀਂ, ਪਰ ਇਹਨਾਂ ਨੇ ਦਾਰੂ ਕਿਉਂਕਿ ਜਦੋਂ ਇਹ ਪੀ ਲੈਂਦੇ ਸੀ, ਇਹਨਾਂ ਦੀ ਪੀਣੀ ਐਡੀ ਗੰਦੀ ਸੀ ਨਾ, ਇਹ ਮੈਨੂੰ ਘਰੋਂ ਕੱਢ ਦਿੰਦੇ ਸੀਗੇ।
ਵਿਸ਼ਵਾਸ ਨਹੀਂ ਕਰਦਾ ਕੋਈ,
ਹਾਂਜੀ, ਸ਼ਰਾਬ ਪੀ ਕੇ ਬਹੁਤ। ਹੁਣ ਮੈਂ ਕਹਿੰਦੀ ਮੇਰਾ ਆਪਣੀਆਂ ਭੈਣਾਂ ਨੂੰ ਇਹੀ ਕਹੂੰਗੀ, ਜੇ ਤੁਹਾਡੇ ਵੀ ਘਰ 'ਚ ਤੁਹਾਡਾ ਮਤਲਬ ਹਸਬੈਂਡ, ਤੁਹਾਡਾ ਜੀਵਨ ਸਾਥੀ ਆ, ਸ਼ਰਾਬ ਪੀਂਦਾ, ਤਾਂ ਤੁਸੀਂ ਉਹਨੂੰ ਛੱਡੋ ਨਾ। ਇਹ ਬਹੁਤ ਪੀਂਦੇ ਸੀ, ਮੈਂ ਇਹਨਾਂ ਨਾਲ ਸਾਥ ਨਹੀਂ ਛੱਡਿਆ ਹੈਗਾ। ਮੈਨੂੰ ਮਾਰਦੇ ਕੁੱਟਦੇ ਵੀ ਹੁੰਦੇ ਸੀ, ਪਰ ਮੈਂ ਨਹੀਂ, ਮੈਂ ਕਿਹਾ ਵੀ ਮੈਂ ਇਹਨਾਂ ਨੂੰ ਸਹੀ ਕਰਨਾ, ਇਹ ਮੈਂ ਹੀ ਇਹਨਾਂ ਨੂੰ ਸੁਧਾਰਨਾ ਆ, ਸਹੀ ਰਸਤੇ ਤੇ ਲਿਆਉਣਾ ਵਾ, ਤੇ ਉਹ ਇਹ ਇਹਨਾਂ ਨੇ ਸਹੀ ਹੋ ਗਿਆ ਇਹ। ਤੇ ਤੁਸੀਂ ਵੀ ਇਹ ਤਲਾਕ ਇਹਦਾ ਕੋਈ ਹੱਲ ਨਹੀਂਗਾ ਵੀਰੇ, ਠੀਕ ਆ। ਇੱਕ ਜਗ੍ਹਾ ਛੱਡਾਂਗੇ, ਦੂਜੀ ਜਗ੍ਹਾ ਜਾਵਾਂਗੇ, ਉੱਥੋਂ ਉਦੋਂ ਭੈੜਾ ਮਿਲ ਗਿਆ, ਠੀਕ ਆ ਨਾ, ਉਦੋਂ ਬੁਰਾ ਮਿਲ ਸਕਦਾ ਨਹੀਂ, ਪਰ ਜੋ ਤੁਹਾਡਾ ਜੀਵਨ ਸਾਥੀ ਆ, ਸ਼ਰਾਬ ਇਹ ਨਹੀਂ ਵੀ ਮੈਂ ਹੁਣ ਇਹਨਾਂ ਨੂੰ ਇੰਨੀ ਦਾਰੂ ਪੀਂਦੇ ਸੀ, ਮੈਂ ਇਹਨਾਂ ਨੂੰ ਇੱਕੋ ਗੱਲ ਕਹੀ, ਮੈਂ ਕਿਹਾ ਕਿੰਨਾ ਕੁ ਚਿਰ ਤੁਸੀਂ ਵੀ ਕਿੰਨਾ ਕੁ ਚਿਰ ਇਹ ਆਪਣੀ ਜ਼ਿੰਦਗੀ 'ਚ, ਮੈਂ ਕਿਹਾ ਹੁਣ ਬੱਚੇ ਵੀ ਹੋ ਗਏ ਆ। ਫਿਰ ਇਹਨਾਂ ਨੇ ਇੱਕ ਦਿਨ ਪੀਤੀ ਆ, ਰਾਤ ਨੂੰ ਇਹਨਾਂ ਨੇ ਉਸੇ ਦਿਨ ਮੈਨੂੰ ਕਹਿੰਦੇ ਲੈ ਅੱਜ ਤੋਂ ਬਾਅਦ ਨਹੀਂ ਮੈਂ ਪੀਂਦਾ। ਉਸ ਤੋਂ ਬਾਅਦ ਇਹਨਾਂ ਨੇ ਸ਼ਰਾਬ ਛੱਡ ਦਿੱਤੀ। ਵਿਸ਼ਵਾਸ ਰੱਖੋ ਭੈਣੋ, ਅੱਜ ਕੱਲ੍ਹ ਤਲਾਕ ਮਾੜੀ ਮਾੜੀ ਗੱਲ ਪਿੱਛੇ ਹੋਈ ਜਾਂਦੇ ਆ। ਮੇਰੀ ਪਹਿਲਾਂ ਮੈਰਿਜ ਹੋਈ ਸੀ, ਦੂਜੀ ਵਾਰ ਮੇਰਾ ਹੋਇਆ ਇਹਨਾਂ ਨਾਲ ਵਿਆਹ, ਤੇ ਪਰ ਬਹੁਤ ਔਖਾ ਹੁੰਦਾ ਭੈਣ। ਪਰ ਮੈਂ ਇਹੀ ਕਹੂੰਗੀ ਵੀ ਤਲਾਕ ਇਹਦਾ ਹੱਲ ਨਹੀਂਗਾ, ਤੁਸੀਂ ਉਸੇ ਨਾਲ ਹੀ ਮਤਲਬ ਨਿਭਾ ਕਰੋ, ਕੋਸ਼ਿਸ਼ ਕਰੋ ਕਿ ਉਹ ਸਹੀ ਹੋ ਜੇ। ਵਾਹਿਗੁਰੂ ਤੇ ਵਿਸ਼ਵਾਸ ਰੱਖੋ, ਜਿਵੇਂ ਮੈਂ ਰੱਖਿਆ, ਪਰਮਾਤਮਾ ਤੇ ਭਰੋਸਾ ਰੱਖੋ ਤੇ ਜ਼ਰੂਰ ਕਾਮਯਾਬੀ ਮਿਲਦੀ ਹੈ ਵੀਰੇ, ਜ਼ਰੂਰ ਸਹੀ ਹੁੰਦੇ।
ਤੇ ਗਾਈਸ ਵੀਰੇ, ਬਾਈ ਹੁਣੇ ਆਏ ਆ ਇੰਟਰਵਿਊ ਲੈਣ, ਤੇ ਤੁਸੀਂ ਇਹਨਾਂ ਦੇ ਚੈਨਲ ਕੀ ਸੀ ਨਾ ਭੈਣੇ?
JSD Punjab.
JSD Punjab media. ਮੈਂ ਭੁੱਲ ਜਾਂਦੀ ਹਾਂ ਗਾਈਸ ਵੀਰੇ, ਗੁੱਸਾ ਨਾ ਕਰਿਓ, ਮੈਂ ਭੁੱਲ ਜਾਂਦੀ ਹਾਂ, ਬਸ ਮੈਨੂੰ ਖਾਣਾ ਆਉਂਦਾ, ਮੈਨੂੰ ਦਿਮਾਗ, ਸੌਰੀ ਗਾਈਸ ਵੀਰੇ, ਤੁਸੀਂ ਤੇ ਮੈਂ ਭੁੱਲ ਜਾਂਦੀ ਹਾਂ। ਤੁਸੀਂ JSD JSD Punjab media channel ਨੂੰ ਵੀ ਇਹਨਾਂ ਨੂੰ ਸ਼ੇਅਰ ਲਾਈਕ ਕਰ ਦਿਓ, ਠੀਕ ਆ ਨਾ?
Punjab media.
ਵੱਧ ਤੋਂ ਵੱਧ ਸਪੋਰਟ ਕਰਿਓ, ਸ਼ੇਅਰ ਕਰ ਦਿਓ, ਕਿਉਂਕਿ ਤੁਸੀਂ ਇਹਨਾਂ ਨੂੰ ਸ਼ੇਅਰ ਕਰੋਗੇ, ਮੇਰੀ ਵੀਡੀਓ ਸ਼ੇਅਰ ਹੋਊਗੀ, ਤੁਹਾਡੀ ਭੈਣ ਨੂੰ ਫਾਇਦਾ ਹੋਊਗਾ, ਠੀਕ ਆ? ਤੇ ਭਰਾ ਆਪਣੀ ਭੈਣ ਦਾ ਫਾਇਦਾ ਸੋਚਦੇ ਹੁੰਦੇ, ਨੁਕਸਾਨ ਨਹੀਂ ਗਾਈਸ ਵੀਰੇ। ਤੇ ਗਾਈਸ ਵੀਰੇ ਦੇਖੋ, ਮੈਂ ਇੰਟਰਵਿਊ ਦੇਣੀ ਸੀ ਨਾ, ਮੈਂ ਜੁੱਤੀ ਦੇਖੋ ਗਵਾਂਢੀਆਂ ਦੀ ਮੰਗ ਕੇ ਲਈ ਆ। ਭੈਣੇ ਸੱਚੀ ਮੇਰੇ ਕੋਲ ਜੁੱਤੀ ਹੈ ਨਹੀਂ ਸੀਗੀ, ਤੇ ਜੁੱਤੀ ਬਸ ਲੈਣ ਦੀ ਘੋਲ ਆ ਭੈਣੇ, ਮਿਸਤਰੀ ਲੱਗਾ ਸੀ ਘਰੇ ਸਾਡੇ, ਤੇ ਮੈਂ ਕਿਹਾ ਜੁੱਤੀ, ਫਿਰ ਮੈਂ ਨਾਲ ਦੇ ਨੂੰ ਮੈਂ ਕਿਹਾ ਭੈਣੇ ਪੈਰ ਅੱਡੀਆਂ ਪਾਟੀਆਂ, ਹੁਣ ਤੁਸੀਂ ਕੈਮਰਾ ਨਾ ਮਾਰ ਦਿਓ ਉਹਦੇ ਤੇ, ਠੀਕ ਆ? ਤੇ ਫਿਰ ਮੈਂ ਇੱਕ ਇਹ ਮੈਂ ਚੁੰਨੀ ਮੰਗਾਈ ਨਵੀਂ, ਮੈਂ ਕਿਹਾ ਇੰਟਰਵਿਊ ਆ ਮੇਰੀ, ਸੂਤੀ ਚੁੰਨੀ ਫਿਰ ਮੈਂ ਕੱਲ ਸ਼ਹਿਰੋਂ ਇੱਕ ਸੁੱਤੀਆਂ ਦੀ ਮੰਗਾਈ। ਸੋਹਣੀ ਲੱਗਦੀ ਭੈਣੇ?
ਹਾਂਜੀ, ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ।
ਜੁੱਤੀ ਵੇ ਖੁੱਲੀ ਆ ਜੁੱਤੀ ਮਾੜੀ ਜੀ ਮੇਰੇ, ਤੇ ਨਾਲ ਦਿਆਂ ਨੂੰ ਮੈਂ ਕਿਹਾ ਭੈਣੇ ਜੁੱਤੀ ਦੇ ਦੇ, ਹੋਰ ਅੱਡੀਆਂ ਪਾਟੀਆਂ। ਕੈਮਰਾ ਹੁਣ ਤੁਸੀਂ ਵਿੱਚ ਰਿਕਾਰਡ ਕਰੋਗੇ ਨਾ? ਕੋਈ ਗੱਲ ਨਹੀਂ। ਗਾਈਸ ਵੀਰੇ, ਗੁੱਸਾ ਨਾ ਕਰਿਓ ਜੇ ਮੇਰੀ ਕਿਸੇ ਗੱਲ ਦਾ ਤੁਹਾਨੂੰ ਬੁਰੀ ਲੱਗੀ, ਗੁੱਸਾ ਨਾ ਕਰਿਓ। ਤੁਸੀਂ ਸਾਰੇ ਮੇਰੇ ਭੈਣ ਭਰਾ ਹੋ ਤੇ ਤੁਹਾਨੂੰ ਸਾਰਿਆਂ ਨੂੰ ਦਿਲੋਂ ਦਿਲੋਂ ਸਲੂਟ ਆ। ਤੁਸੀਂ ਮੈਨੂੰ ਕਿੱਥੋਂ ਕਿੱਥੇ ਤੀਕ ਪਹੁੰਚਾਤਾ। ਮੈਂ ਸੋਚਿਆ ਵੀ ਨਹੀਂ ਸੀ ਮੈਨੂੰ ਇੰਨਾ ਪਿਆਰ ਮਿਲੂਗਾ, ਹਨਾ, ਇੰਨਾ ਸਪੋਰਟ ਮਿਲੂਗਾ। ਬਾਈ ਹੁਣੇ ਆਏ, ਪਹਿਲਾਂ ਮੈਂ ਡਰਦੀ ਸੀ ਬਾਈ ਹੁਣੇ ਆਉਣਗੇ, ਇੰਟਰਵਿਊ ਲੈਣ ਆਉਣਗੇ, ਤੁਸੀਂ ਹਨਾ, ਇਹਨਾਂ ਨੂੰ ਮਿਲ ਕੇ ਮੈਨੂੰ ਇੰਨਾ ਮਤਲਬ ਆਪ ਐਂ ਲੱਗਿਆ ਜਿਵੇਂ ਮੇਰੇ ਆਪਦੇ ਭੈਣ ਭਰਾ ਆ ਗਏ, ਹਨਾ। ਮੈਨੂੰ ਆਏ ਸੀ ਮੈਂ ਕਿੱਥੇ ਬਿਠਾਉਂਗੀ, ਹਾਏ ਉਹਨਾਂ ਨੇ ਆਉਣਾ, ਸਾਡੇ ਤਾਂ ਖਲਾਰਾ ਇੰਨਾ ਘਰ ਪੈਂਦਾ ਪਿਆ। ਤੇ ਨਹੀਂ, ਜਮਾ ਨਹੀਂ ਲੱਗਾ, ਓਪਰਾ ਨਹੀਂ ਲੱਗਾ ਇਹਨਾਂ ਨੂੰ। ਬਹੁਤ ਵਧੀਆ ਦੋਨਾਂ ਦਾ ਸੁਭਾਅ ਬਾਈ ਹੁਣਾਂ ਦਾ, ਤੇ ਮੈਨੂੰ ਬਹੁਤ ਚੰਗਾ ਲੱਗਿਆ ਇਹਨਾਂ ਨਾਲ ਗੱਲਬਾਤ ਕਰਕੇ।
ਗਾਈਸ ਵੀਰੇ, ਚੌਲ ਖਾ ਲਓ।
ਗਾਈਸ ਵੀਰੇ, ਹੁਣ ਤੁਸੀਂ <laughs> ਚੌਲਾਂ ਨੂੰ ਮਸ਼ਹੂਰ ਕਰਤਾ, ਮੈਨੂੰ ਤੁਸੀਂ ਕਹਿ ਦਿੰਦੇ ਹੁੰਦੇ ਹੋ ਗਾਈਸ ਵੀਰੇ ਕਹਿ ਚੌਲਾਂ ਵਾਲੀ ਵੀਡੀਓ ਪਾ ਦੇ, ਫਿਰ ਤੁਸੀਂ ਕਹਿੰਦੇ ਰਹਿੰਦੇ ਹੋ ਮੇਰੇ ਚੌਲ ਵਾਲੇ ਖਾਂਦੀ ਆ। ਵੀਰੇ ਹੁਣ ਮੈਂ ਕੀ ਕਰਾਂ, ਚੌਲ ਮੇਰੇ। ਹੈਲੋ ਗਾਈਸ, ਗਾਈਸ ਦੇਖੋ ਮੈਂ ਮਟਰ ਵਾਲੇ ਚੌਲ ਬਣਾਏ। ਗਾਈਸ ਵੀਰੇ, ਗਾਈਸ ਵੀਰੇ ਚੌਲ ਖਾਣੇ ਕਿਸੇ ਨੇ? ਦੇਖੋ ਗਾਈਸ ਵੀਰੇ, ਮਟਰਾਂ ਵਾਲੇ ਚੌਲ ਆ, ਬਹੁਤ ਟੇਸਟੀ ਬਣੇ ਆ, ਖਾਣੇ ਤੇ ਖਾ ਲਓ। ਮੈਂ ਛੱਡ ਨਹੀਂ ਸਕਦੀ, ਡਾਕਟਰ ਨੇ ਵੀ ਕਿਹਾ ਵਾ ਚੌਲ ਛੱਡ ਦੇ, ਮੈਂ ਤਾਂ ਛੱਡ ਨਹੀਂ ਜਾਂਦੇ ਭੈਣੇ। ਹੁਣ ਸ਼ਹਿਰ ਜਾਂਦੀ ਆ, ਇੱਕ ਟਿੱਕੀ ਵਾਲਾ ਬਾਈ ਆ ਹਨਾ, ਉਹ ਮੈਨੂੰ ਕਹੂਗਾ ਭੈਣੇ, ਐਂ ਤਾਂ ਨੀ ਲੱਗਦਾ ਮੈਂ ਜ਼ਿਆਦਾ ਬੋਲਦੀ?
ਨਹੀਂ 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 ਜੀ।
ਤੇ ਐ ਭੈਣੇ ਟਿੱਕੀ, ਇੱਕ ਨਾ ਟਿੱਕੀ ਵਾਲਾ ਹਨਾ, ਟਿੱਕੀ ਵਾਲਾ ਬਾਈ ਕਹੂਗਾ ਭੈਣੇ ਆ ਜਾ ਟਿੱਕੀ ਖਾ ਜਾ ਹਨਾ, ਉਹ ਮੈਨੂੰ ਕਹੂਗਾ ਪੈਸੇ ਵੀ ਨਹੀਂ ਲੈਂਦਾ ਕਹੂਗਾ। ਮੈਂ ਕਿਹਾ ਨਹੀਂ ਬਾਈ, ਤੇਰੇ 30 ਰੁਪਏ ਟਿੱਕੀ ਪਲੇਟ ਆ, ਪੈਸੇ ਦੇ ਕੇ ਖਾਵਾਂਗੇ। ਪਰ ਇਹ ਗੱਲ ਇਹ ਆ ਵੀ ਮੈਂ ਟਿੱਕੀ ਖਾਣੀ ਨਹੀਂ ਗੀ, ਮੈਨੂੰ ਡਾਕਟਰ ਨੇ ਬੰਦ ਕੀਤੀ। ਉਹ ਕਹਿੰਦਾ ਮੇਰੀ ਵੀਡੀਓ ਵਾਇਰਲ ਹੁੰਦੀ ਆ ਕਹਿੰਦਾ।
ਫਿਰ ਮੈਂ ਕਿਹਾ ਚਲ ਉਹਦਾ ਵਿਚਾਰੇ ਦਾ ਭਲਾ ਹੁੰਦਾ, ਮੈਂ ਟਿੱਕੀ ਖਾ ਹੀ ਲੈਂਦੀ ਆ। ਫਿਰ ਮੈਨੂੰ ਟਿੱਕੀ ਖਾਣੀ ਪੈਂਦੀ ਆ, ਉਹ ਮੈਂ ਖਾਂਦੀ ਨਹੀਂ ਜ਼ਿਆਦਾ ਫਿਰ।
ਤੁਸੀਂ ਦੇਖ ਸਕਦੇ ਹੋ ਦੋਸਤੋ, ਇਹਨਾਂ ਦਾ ਸੁਭਾਅ ਕਿੰਨਾ ਜ਼ਿਆਦਾ ਵਧੀਆ ਹੈ, ਕਿੰਨਾ ਹਾਸੇ ਮਖੌਲ ਵਾਲਾ ਹੈ। ਇਹਨਾਂ ਨੇ ਸਾਨੂੰ ਵੀ ਬਹੁਤ ਜ਼ਿਆਦਾ ਹਸਾਇਆ ਤੇ ਮੈਨੂੰ ਉਮੀਦ ਹੈ ਤੁਸੀਂ ਵੀ ਇੰਟਰਵਿਊ ਦੇਖ ਕੇ ਬਹੁਤ ਜ਼ਿਆਦਾ ਹੱਸੋਗੇ। ਸੋ ਮੈਂ ਚਾਹਾਂਗੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਸਾਡੇ ਚੈਨਲ JSD Punjab media ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓਜ਼ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।